ਉਹੀ ਗੱਲ ਹੈ ਕਿ ਮਾਨਯੋਗ ਮੋਦੀ ਸਾਹਿਬ ਨਟਾ ਸਾਹਿਬ ਅਮੀਸ਼ਾ ਸਾਹਿਬ ਦੀ ਮੈਂਤ ਤੇ ਦੂਰ ਅਦੇਸ਼ੀ ਸੋਚ ਨੂੰ ਅੱਜ ਦਿੱਲੀ ਦੇ ਲੋਕਾਂ ਨੇ ਫਤਵਾ ਦੇ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ ਹੈ ਸੋਚ ਮੋਦੀ ਸਾਹਿਬ ਦੀ ਏਡੀ ਵਧੀਆ ਕਿਉਂਕਿ ਉਹਨਾਂ ਨੇ ਜਦੋਂ ਤੋਂ ਸਰਕਾਰ ਬਣੀ ਹੈ ਚਾਹੇ ਆਸ਼ੂਮਾਨ ਕਾਰਡ ਹੋਵੇ ਗਰੀਬ ਪਲਾਨਾਂ ਦੀ ਯੋਜਨਾ ਹੋਵੇ ਆਵਾਸ ਯੋਜਨਾ ਹੋਵੇ ਚਾਹੇ ਆਪਣਾ ਗਰੀਬ ਬੰਦਿਆਂ ਨੂੰ ਮੁਤਰਾ ਯੋਜਨਾ ਦੇ ਤਹਿਤ ਵਿਸ਼ਕਰਮਾ ਯੋਜਨਾ ਦੇ ਤਹਿਤ ਲੋਨ ਅਤੇ ਕਾਰੋਬਾਰ ਦੇਣ ਦੀ ਸਕਲਾਈ ਦੇਣ ਦੀਆਂ ਇਸ ਤਰ੍ਹਾਂ ਕਈ ਨੀਤੀਆਂ ਜੋ ਮੋਦੀ ਸਾਹਿਬ ਜੀ ਚਲ ਰਹੀਆਂ ਹਨ ਜਿਨ੍ਹਾਂ ਦਾ ਅੱਜ ਅਸਰ ਗਰਾਊਂਡ ਲੈਵਲ ਤੇ ਹੁੰਦਾ ਦੇਖਿਆ ਤੇ ਭਾਰਤੀ ਜਨਤਾ ਪਾਰਟੀ ਦੀ ਜਿੱਤ ਹੋਈ ਆ ਤੇ ਦੂਸਰੇ ਪਾਸੇ ਜੋ ਝੂਠੇ ਵਾਅਦੇ ਕਰਕੇ ਝੂਠੇ ਨਾਰੇ ਲਾ ਕੇ ਸੱਤਾ ਚਾਹੀ ਸੀ ਉਹਨਾਂ ਦਾ ਜਿਹੜਾ ਨਕਾਬ ਅੱਜ ਉੱਤਰ ਗਿਆ ਲੋਕਾਂ ਨੇ ਇਹਨਾਂ ਨੂੰ ਘਰੇ ਚਲਦਾ ਕੀਤਾ ਵੱਡੇ ਵੱਡੇ ਜਿਹੜੇ ਦਾਅਵੇ ਕਰਦੇ ਸੀ ਕਿ بڑے بڑے ਲੀਡਰ ਹਾਰ ਰਹੇ ਆ ਅਮੋ ਜ ਰਾਜਨੀਤੀ ਕੋ ਬਦਲਨੇ ਆਏ ਆ ਅੱਜ ਲੋਕਾਂ ਨੇ ਇਹਨਾਂ ਨੂੰ ਰਾਜਨੀਤੀ ਬਦਲ ਕੇ ਵਿਖਾਤਾ ਇਹੀ ਆਮ ਆਦਮੀ ਵਾਲੇ ਕਹਿੰਦੇ ਸੀ ਰਾਜਨੀਤੀ ਦੇ ਵਿੱਚ ਲੋਕ ਵੱਡੇ ਹੁੰਦੇ ਆ ਅਸੀਂ ਵੀ ਕਹਿੰਨੇ ਆ ਲੋਕ ਵੱਡੇ ਹੁੰਦੇ ਆ ਅੱਜ ਇਹਨਾਂ ਲੋਕਾਂ ਨਾਲ ਤੁਸੀਂ ਧੋਖਾ ਕੀਤਾ ਸੀ ਝੂਠੇ ਲਾਰੇ ਲਾਏ ਸੀ ਪੰਜਾਬ 'ਚ ਵੀ ਲਾਏ ਸੀ ਸਾਡੀਆਂ ਮਾਵਾ ਭੈਣਾਂ ਨੂੰ 1000 ਰੁਪਿਆ ਦਵਾਂਗੇ ਨੌਜਵਾਨਾਂ ਨੂੰ ਨੌਕਰੀ ਦਵਾਂਗੇ ਨਸ਼ਾ ਮੁਕਤ ਕਰਾਂਗੇ ਚੰਗੀ ਕਾਨੂੰਨ ਵਿਵਸਥਾ ਦਵਾਂਗੇ ਅੱਜ ਇਹਨਾਂ ਦੇ ਝੂਠਾ ਦਾ ਪਰਦਾ ਫਾਸ਼ ਹੋ ਕੇ ਲੋਕਤੰਤਰ ਦੇ ਲੋਕਾਂ ਨੇ ਇਹਨਾਂ ਨੂੰ ਫ਼ਰਸ਼ ਤੇ ਲਿਆਤਾ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਜਿਹੜਾ ਕੇਜਰੀਵਾਲ ਮਾਡਲ ਇਹ ਦਿੱਲੀ ਚ ਲੈ ਕੇ ਆਈ ਸੀ ਅੱਜ ਦਿੱਲੀ ਦੇ ਲੋਕਾਂ ਨੇ ਕੇਜਰੀਵਾਲ ਨੂੰ ਵੀ ਰਿਜੈਕਟ ਕੀਤਾ ਮਨੀ ਸੰਸੋਧੀਆਂ ਨੂੰ ਵੀ ਰਿਜੈਕਟ ਕੀਤਾ ਕਿ ਇਹਨਾਂ ਦੀ ਪਾਰਟੀ ਦੇ ਹੋਰ ਵੱਡੇ ਲੀਡਰ ਵੀ ਰਿਜੈਕਟ ਕਰਕੇ ਘਰੇ ਵਾਤੇ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਚ ਵੀ ਜਿਹੜੇ ਇਹਨਾਂ ਦੇ ਲੀਡਰ ਆ ਘਰਾਂ ਚ ਬੈਠਣ ਵਾਲੇ ਆ ਕਿਉਂਕਿ ਝੂਠ ਤੇ ਝੂਠ ਝੂਠ ਕੋਈ ਬਾਲਾ ਚਿਰ ਨਹੀਂ ਚੱਲਦਾ ਕੱਲਾ ਫਲੈਕਸਾਂ ਤੇ ਬੋਰਡਾਂ ਤੇ ਸੋਸ਼ਲ ਮੀਡੀਆ ਤੇ ਵਕਾਸ ਹੋਇਆ ਹਕੀਕਤ ਦਿੱਲੀ ਦੇ ਵਿੱਚ ਅੱਜ ਜਾ ਕੇ ਤੁਸੀਂ ਦੇਖ ਸਕਦੇ ਹੋ ਹਰ ਗਲੀ ਦੇ ਵਿੱਚ ਕੂੜਾ ਪਿਆ ਸੀ ਪਾਣੀ ਖੜਾ ਸੀ ਲੋਕਾਂ ਨੂੰ ਪੀਣ ਵਾਲੇ ਪਾਣੀ ਦਾ ਇਹਨੇ ਕੇਜਰੀਵਾਲ ਨੇ ਵਾਅਦਾ ਕੀਤਾ ਸੀ ਕਿ ਸਾਫ਼ ਪਾਣੀ ਘਰ-ਘਰ ਤੱਕ ਪਹੁੰਚਾਵਾਂਗਾ ਤੇ ਹੁਣ ਟੂਟੀਆਂ ਦੇ ਵਿੱਚੋਂ ਉਹ ਪਾਣੀ ਆ ਰਿਹਾ ਸੀ ਜਿਹੜਾ ਕਿ ਸੁਗੰਧ ਨੂੰ ਨੁਮਣੀ ਜੀ ਕਰਦਾ ਸੀ ਖੁਦ ਇਹਨਾਂ ਦੀ ਰਾਜ ਸਭਾ ਸੰਸਦ ਇੱਕ ਸਾਡੀ ਭੈਣ ਆ ਉਹ ਇਹਨਾਂ ਤੇ ਸਵਾਲ ਚੱਕਦੀ ਰਹੀ ਆ ਇਹ ਹਾਲਾਤੀ ਦਿੱਲੀ ਦੇ ਤੇ ਤਾਂ ਲੋਕਾਂ ਨੇ ਇਹਨਾਂ ਨੂੰ ਚੱਲਦਾ ਨੇ ਹੀ ਪੰਜਾਬ ਨੂੰ ਇਹਨਾਂ ਨੇ ਰੰਗਲਾ ਪੰਜਾਬ ਦੀ ਗੱਲ ਕੀਤੀ ਸੀ ਕਿ ਨੌਜਵਾਨਾਂ ਨੂੰ ਰੁਜ਼ਗਾਰ ਮਿਲੂ ਉਦਯੋਗ ਲੱਗੂ ਨਸ਼ਾ ਮੁਕਤ ਹੋਊ ਅਸੀਂ ਵੱਡੇ ਵੱਡੀਆਂ ਫੈਕਟਰੀਆਂ ਲਿਆਵਾਂਗੇ ਸਭ ਝੂਠ ਸੀਗਾ ਕੁਝ ਵੀ ਨਹੀਂ ਹੋਇਆ ਪੰਜਾਬ ਤਰਾ ਤਰਾ ਕਰਦਾ ਰੰਗਲੇ ਦੀ ਥਾਂ ਤੇ ਕੰਗਲਾ ਪੰਜਾਬ ਅੱਜ ਹੋ ਗਿਆ ਕਿੰਨਾ ਕਰਜ਼ਾ ਜਿਉਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਆਈ ਇਹਨਾਂ ਨੇ ਪੰਜਾਬ ਦੇ ਉੱਤੇ ਲੈ ਲਿਆ ਮੈਨੂੰ ਤਾਂ ਇਹ ਲੱਗਦਾ ਕਿ ਤੇ ਵਿੱਤੀ ਸੰਕਟ ਨਾ ਪੰਜਾਬ ਤੇ ਆ ਜੇ ਜਿਸ ਹਾਵ ਨਾਲੇ ਪੰਜਾਬ ਦੇ ਖਜ਼ਾਨੇ ਨੂੰ ਦੂਜੀਆਂ ਸਟੇਟਾਂ ਦੇ ਵਿੱਚ ਇਲੈਕਸ਼ਨ ਲੜਨ ਲਈ ਵਰਤਦੇ ਜੰਮੀ ਆ ਜੀ ਅਸੀਂ ਪਹਿਲਾਂ ਕਾਲੀਦਾਨ ਨਾਲ ਰਲ ਕੇ ਚੋਣ ਲੜਦੇ ਰਹੇ ਆ ਸਾਡੀ 23 ਸੀਟਾਂ ਦੇ ਵਿੱਚੋਂ 20 20 ਜਿੱਤਦੇ ਰਹੇ ਆ ਜੀ ਉਦੋਂ ਅੱਜ ਪਾਰਲੀਮੈਂਟ ਦੇ ਵਿੱਚ ਸਾਡੇ ਐਮਪੀ ਬਣਦੇ ਰਹੇ ਆ ਮੰਤਰੀ ਰਹੇ ਆ ਸੋਮ ਪ੍ਰਕਾਸ਼ ਜੀ ਰਹੇ ਆ ਆਪਣਾ ਅੰਬਰਸਾਰ ਤੋਂ ਹੋਵੇ ਆਰਪੋਰ ਤੋਂ ਸਾਰੇ ਕਿਤੇ ਅਸੀਂ ਚੋਣਾਂ ਲੜਦੇ ਰਹੇ ਆ ਜਿੱਤਦੇ ਵੀ ਰਹੇ ਆ ਸਾਡੇ ਪੈਰ ਤਾਂ ਲੱਗੇ ਹੋਏ ਆ ਜੀ ਬਾਕੀ ਪੈਰ ਤਾਂ ਦੇਖੋ ਜਨਤਾ ਲੋਕਤੰਤਰ ਆ ਜਨਤਾ ਵੱਡੀ ਆ ਜਨਤਾ ਦੇ ਚਰਨਾਂ 'ਚ ਸਾਡਾ ਕੋਟੀ ਕੋਟੀ ਸਿਰ ਝੁਕਦਾ ਜਨਤਾ ਚਾਵੇ ਤਾਂ ਪੈਰ ਤਾਂ ਇਹ ਜਿਦੇ ਆਜ਼ਾਦ ਵੀਰਵਾਰ ਹੁੰਦਾ ਉਹਦੇ ਲਾ ਦਿੰਦੀ ਐ ਅਸੀਂ ਤਾਂ ਫਿਰ ਵੀ ਨੈਸ਼ਨਲ ਪਾਰਟੀਆਂ ਜਿਨ੍ਹਾਂ ਨੇ ਬਥੇਰਾ ਮੋਦੀ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਹਿੰਦੁਸਤਾਨ ਦੀ ਤਰੱਕੀ ਹੋ ਰਹੀ ਐ ਹਰ ਸੂਬੇ ਦੀ ਤਰੱਕੀ ਹੋ ਰਹੀ ਐ ਹਰ ਗਰੀਬ ਨੂੰ ਗਰੀਬ ਕਲਿਆਣਨ ਯੋਜਨਾ ਤਹਿਤ ਅਨ ਮਿਲ ਰਿਹਾ ਆਵਾਸ ਯੋਜਨਾ ਤਹਿਤ ਘਰ ਮਿਲ ਰਿਹਾ ਆਸ਼ੂਮਾਨ ਕਾਰਡ ਤਹਿਤ 5 ਲੱਖ ਦਾ ਲਾਭ ਮਿਲ ਰਿਹਾ ਤੇ ਸਵਚ ਭਾਰਤ ਤਹਿਤ ਟਾਇਲਟ ਬਣਾਏ ਜਾ ਰਹੇ ਆ ਤੇ ਲੋਕ ਤਾਂ ਸਾਡੇ ਨਾਲ ਐ ਜੀ ਤੁਸੀਂ ਦੇਖੋਗੇ ਜਿਵੇਂ ਝਾੜੂ ਤੀਲਾ ਤੀਲਾ ਦਿੱਲੀ ਚ ਹੋਇਆ ਹੁਣ ਪੰਜਾਬ ਚ ਹੁੜੀਵਾਰੀ ਇਹ ਸਿਰਫ ਕੁਝ ਸ਼ਰਾਰਤੀ ਆਂਸਰਾਂ ਵੱਲੋਂ ਜਿਹੜੀਆਂ ਗੱਲਾਂ ਕਹੀਆਂ ਗਈਆਂ ਮੋਦੀ ਸਾਹਿਬ ਹਮੇਸ਼ਾ ਹੀ ਕਿਸਾਨ ਪੱਖੀ ਪੰਜਾਬ ਪੱਖੀ ਸੋਚ ਲੈ ਕੇ ਚੱਲਦੇ ਉਹਨਾਂ ਨੇ ਪੰਜਾਬੀਆਂ ਆਸਤੇ ਬਹੁਤ ਵੱਡਾ ਦਿਲ ਦਿਖਾਇਆ ਸ਼੍ਰੀ ਕਰਤਾਰਪੁਰ ਸਾਹਿਬ ਦਾ ਲੰਘਾ ਖੋਲ੍ਹਿਆ ਕਿਸਾਨ ਭਰਾਵਾਂ ਵਾਸਤੇ ਕਿਸਾਨ ਸਨਮਾਨ ਨਿਧੀ ਲੈ ਕੇ ਆਂਦੀ ਜਿਹਦੇ ਤਹਿਤ 2-2000 ਦੀਆਂ ਕਿਸ਼ਤਾਂ ਸਾਡੇ ਕਿਸਾਨ ਭਰਾਵਾਂ ਦੇ ਖਾਤੇ 'ਚ ਪਾਇਆ ਜਾਂਦੀਆਂ ਤੁਸੀਂ ਵੇਖੋ ਜਿਹੜੀ ਆਪਣੀ ਯੂਰੀਆ ਸੀ ਜਿਹੜੀਆਂ ਖਾਦਾਂ ਸੀ ਕਿੰਨੀ ਕਿਲਤ ਹੁੰਦੀ ਸੀ ਉਹਨੂੰ ਕਿਲਤ ਨੂੰ ਖਤਮ ਕੀਤਾ ਤੇ ਸਬਸਿਡੀ ਦਿੱਤੀ ਮੋਦੀ ਸਾਹ ਨੇ ਹਮੇਸ਼ਾ ਹੀ ਆਪਣੇ ਜਦੋਂ ਸੈਂਟਰ ਚ ਮੋਦੀ ਸਰਕਾਰ ਤੋਂ ਪਹਿਲਾਂ ਜਿਹੜੀਆਂ ਦਵਾਈਆਂ ਦੇ ਵਿੱਚ ਕਿੰਨੇ ਕੱਪੜੇ ਪਾਏ ਜਾਂਦੇ ਸੀ ਕਿੰਨੀਆਂ ਦਵਾਈਆਂ ਜਿਹੜੀਆਂ ਨਕਲੀਆਂ ਹੁੰਦੀਆਂ ਸੀ ਜਿਹਦੇ ਨਾਲ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੁੰਦਾ ਸੀ ਸੁੰਡੀ ਨਹੀਂ ਮਾਰਦੀ ਸੀ ਹੁਣ ਕਦੀ ਤੁਸੀਂ ਕੇਸ ਵੇਖਿਆ ਕੋਈ ਇਹੋ ਜਿਹਾ ਮੋਦੀ ਸਾਹਿਬ ਦਾ ਇੱਕੋ ਨਾਰਾ ਸਭ ਦਾ ਸਾਥ ਸਭ ਦਾ ਸਾਥ ਸਭ ਦਾ ਵਿਸ਼ਵਾਸ ਨਾ ਖਾਊਂਗਾ ਨਾ ਖਾਣੇ ਦਊਂਗਾ ਤੇ ਅੱਜ ਤੁਸੀਂ ਦੇਖੋ ਹਿੰਦੁਸਤਾਨ ਦੀ ਚਰਚਾ ਪੂਰੀ ਦੁਨੀਆ ਦੇ ਵਿੱਚ ਹੋ ਰਹੀ ਹੈ ਜਿੱਥੇ ਵੀ ਜਾਂਦੇ ਆਗਲਾ ਕਹਿੰਦਾ ਯਾਰ ਤੁਸੀਂ ਇੰਡੀਆ ਤੋਂ ਆਏ ਆ ਇੰਡੀਆ ਦੇ ਨਾਂ ਨੂੰ ਫਕਰ ਨਾਲ ਲਿਆ ਜਾਂਦਾ ਬਾਹਰ ਵਿਦੇਸ਼ਾਂ ਦੇ ਵਿੱਚ ਇਹ ਮੋਦੀ ਸਾਹਿਬ ਦੀ ਤਾਕਤ